ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਤੇ ਕਿਰਨਾ, ਤੂੰ ਕੁੰਡੇ ਵਿੱਚ ਕੀ ਬਣਾ ਰੱਖਿਆ ਹੈ?
ਚਟਨੀ ਬਣਾਈ ਆ, ਚਟਨੀ।
ਤੇ ਉਹ ਚਟਨੀ ਕਾਹਦੇ ਵਿੱਚ ਘੋਲੀ ਹੋਈ ਏ?
ਇੱਧਰ ਲੱਸੀ ਚ ਘੋਲੀ ਹੋਈ ਆ।
ਤੇ ਕਿਰਨਾ, ਆ ਨਾਲ ਹੋਰ ਕੀ ਪਿਆ ਹੋਇਆ ਏ?
ਆ ਹੈਗਾ ਜੀ ਵਿੰਗੀਆਂ ਟੇਢੀਆਂ।
ਅੱਛਾ, ਵਿੰਗੀਆਂ ਟੇਢੀਆਂ, ਜਿਹਨੂੰ ਆਪਾਂ ਪੰਜਾਬੀ ਵਿੱਚ
ਜਿਹਨੂੰ ਕਿ ਆਪਾਂ ਪੰਜਾਬੀ ਚ ਅੰਨੇ ਦੀ ਹਿੱਕ ਕਹਿੰਦੇ ਆ ਫਰੈਂਡ।
ਹੋ ਹੋ ਹਾਂ ਯਾਰ, ਤੂੰ ਰੋਟੀਆਂ ਵੀ ਅੰਨਿਆਂ ਦੀ ਹਿੱਕ ਵਰਗੀਆਂ ਖਾਨੀ ਏ, ਪਰ ਕਿੰਨੀਆਂ ਬਣਾਈਆਂ ਫਿਰ?
ਚਾਰ ਬਣਾਈਆਂ ਇਹਦੇ ਨਾਲ ਦੀਆਂ, ਤਾਂ ਮੈਂ ਕਹਿੰਦੀ ਆ ਕਿ ਤੋਰੀ ਮੂਹੇ ਨੂੰ ਰਿਸ਼ਤਾ ਕਰਾ ਦੋ।
ਉਹ ਤੇਰੇ ਤੋਰੀ ਜੇ ਮੂੰਹੇ ਨੂੰ ਆਪਣੀ ਕੁੜੀ ਦੇ ਕੇ ਕਿਸੇ ਨੇ ਡੋਬਣੀ ਏ, ਪਰ ਕਿਉਂ ਕਰਨਾ ਤੂੰ ਉਹਨਾਂ ਰਿਸ਼ਤਾ?
ਮੈਂ ਰੋਟੀ ਕਰਨੋਂ ਬਹੁਤ ਔਖੀ ਆ।
ਉਹ ਕਿਰਨਾ, ਤੂੰ ਬਾਕੀ ਗੱਲਾਂ ਛੱਡ, ਤੂੰ ਚਟਨੀ ਨਾਲ ਰੋਟੀ ਖਾ ਕੇ ਦੱਸ ਕਿਵੇਂ ਲੱਗਦੀ ਏ?
ਸਿਰਾ ਗੱਲਬਾਤ ਆ ਫਰੈਂਡ, ਦਿਲ ਭੇਜ ਦੋ ਜਿਹਨੇ ਖਾਣੀ ਆ।
ਓਏ ਕੀ ਖਾਣੀ ਏ? ਓਏ ਇਹ ਚਟਨੀ ਖਾ ਕੇ ਅਸੀਂ ਬਵਾਸੀਰ ਥੋੜੀ ਕਰਾਉਣੀ ਏ। ਓਏ ਨਾਲੇ ਇਹ ਚਟਨੀ ਖਾ ਕੇ ਨਾ ਸਵੇਰੇ ਜੰਗਲ ਪਾਣੀ ਜਾਣ ਲੱਗਿਆ ਪਰਨਾਲੇ ਹੀ ਵਗਣਗੇ।